ਲਓ ਜੀ, ਜਿੱਥੇ ਤੁਸੀਂ ਕਿਤਾਬਾਂ ਦਾ ਸਾਹਿਤ ਦੇਖ ਰਹੇ ਹੋ, ਪੜ੍ਹ ਰਹੇ ਹੋ, ਉੱਥੇ ਜ਼ਹਿਰ ਮੁਕਤ ਕਿੰਨੂ ਜੂਸ ਵੀ ਪੀ ਸਕਦੇ ਹੋ। ਬਾਈਆਂ ਨੇ ਇੱਥੇ ਜ਼ਹਿਰ ਮੁਕਤ ਕਿੰਨੂ ਜੂਸ ਵੀ ਇੱਥੇ ਤਿਆਰ ਕੀਤਾ ਜਾ ਰਿਹਾ ਹੈਗਾ। ਆਰਗੈਨਿਕ ਖੇਤੀ ਦੇ ਵਿੱਚੋਂ ਕਿੰਨੂ ਦਾ ਜੂਸ ਤੇ ਇਧਰਲੇ ਪਾਸੇ ਸ਼ਹਿਦ, ਦੇਸੀ ਸ਼ਹਿਦ, ਤੇ ਇਧਰੋਂ ਹੈਗੀ ਜੀ ਯਾਨੀ ਕਿ ਹਲਦੀ ਆਰਗੈਨਿਕ, ਤੁਸੀਂ ਦੇਖ ਸਕਦੇ ਹੋਗੇ।
ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਮੇਲੇ ਦੇ ਪ੍ਰਬੰਧਕਾਂ ਨੂੰ, ਕਿਉਂਕਿ ਇਹ ਦੂਜਾ ਸਾਹਿਤਕ ਮੇਲਾ ਹੈਗਾ, ਮੈਂ ਉਹਨਾਂ ਨੂੰ ਸਮੁੱਚੇ ਰੂਪ ਦੇ ਵਿੱਚ ਪੁੱਚੇ ਪੰਜਾਬ ਦੇ ਪੰਜਾਬੀਆਂ ਵੱਲੋਂ ਮੁਬਾਰਕਬਾਦ ਕਹਿੰਦਾ, ਕਿਉਂਕਿ ਇਸ ਤਰ੍ਹਾਂ ਦੇ ਮੇਲਿਆਂ ਦਾ ਹੋਣਾ ਬਹੁਤ ਲਾਜ਼ਮੀ ਹੈ। ਜਿੱਥੇ ਪੁਸਤਕਾਂ ਦਾ ਵੱਡਾ ਭੰਡਾਰ ਮਿਲਦਾ ਹੈ ਪਾਠਕ ਵਰਗ ਨੂੰ, ਉੱਥੇ ਹੀ ਜਿਹੜੇ ਵਿਰਾਸਤੀ ਭੋਜਨ ਹੈਗੇ ਆ, ਜਿਵੇਂ ਅਸੀਂ ਸ਼ਹਿਦ ਦੀ ਗੱਲ ਕਰਦੇ ਹਾਂ, ਬੀ ਪੋਲਨ ਦੀ ਗੱਲ ਕਰਦੇ ਹਾਂ, ਸ਼ੁੱਧ ਹਲਦੀ ਦੀ ਗੱਲ ਕਰਦੇ ਹਾਂ, ਤਾਂ ਪਿਓਰ ਚੀਜ਼ਾਂ ਜਿਹੜੀਆਂ ਇਸ ਮਤਲਬ ਇੱਕ ਮਿਲਗੋਭਾ ਹੁੰਦਾ ਮੇਲਾ, ਹਨਾ। ਤੇ ਇਸ ਕਰਕੇ ਇਸ ਤਰ੍ਹਾਂ ਦੇ ਉੱਦਮ ਹੈ ਜਿਹੜੇ ਉਪਰਾਲੇ ਆ, ਉਹਨਾਂ ਨੂੰ ਉਹਨਾਂ ਦਾ ਸਵਾਗਤ ਕਰਨਾ ਬਣਦਾ ਹੈਗਾ। ਤਾਂ ਜਦੋਂ ਫਾਰਮਰ ਅੱਜ ਦੇ ਟਾਈਮ ਦੇ ਵਿੱਚ ਖੜੋਤ ਦਾ ਸ਼ਿਕਾਰ ਹੈ, ਕਣਕ ਝੋਨੇ ਦੇ ਚੱਕਰ 'ਚ ਪਿਆ ਹੋਇਆ, ਤਾਂ ਉਸ ਸਮੇਂ ਦੇ ਉੱਤੇ ਜਿਵੇਂ ਡਿਵਰਸੀਫਿਕੇਸ਼ਨ, ਵਿਭਿੰਨਤਾ ਦੀ ਗੱਲ ਹੁੰਦੀ ਹੈ, ਤਾਂ ਪਹਿਲਾਂ ਜਿਹੜੇ ਮੇਲੇ ਲੱਗਦੇ ਸੀ ਉਹ ਕੇਵਲ ਤੇ ਕੇਵਲ ਕਿਤਾਬਾਂ ਦੇ ਮੇਲੇ ਸੀ। ਅੱਜ ਦੇ ਜਿਹੜੇ ਸਾਹਿਤਕ ਮੇਲੇ ਆ ਉਹ ਮਤਲਬ ਸੁਮੇਲ ਹੈਗੇ ਆ ਕਿਸਾਨੀ ਨਾਲ ਜੋੜ ਕੇ ਵੀ ਤੇ ਪੁਸਤਕ ਮੇਲੇ ਵੀ ਹੈਗੇ ਆ। ਇਹ ਦੋਨੇ ਚੀਜ਼ਾਂ ਦਾ ਜਿਹੜਾ ਰਲੇਵਾਂ ਹੈਗਾ ਇਹ ਬਹੁਤ ਵਧੀਆ ਹੈਗਾ। ਜਿੱਥੇ ਪਾਠਕ ਵਰਗ ਨੂੰ ਕਿਤਾਬਾਂ ਪੜ੍ਹਨ ਨੂੰ ਮਿਲਦੀਆਂ, ਉੱਥੇ ਹੀ ਉਹਨਾਂ ਦੀ ਰਸੋਈ ਦਾ ਜਿਹੜਾ ਸਮਾਨ ਹੈਗਾ ਉਹ ਵੀ ਉਹਨਾਂ ਨੂੰ ਮਿਲ ਜਾਂਦਾ ਹੈਗਾ ਮੇਲਿਆਂ ਚੋਂ। ਤਾਂ ਮੇਰਾ ਇਹ ਵੀ ਆਪਣਾ ਖੁਦ ਦਾ ਮੰਨਣਾ ਹੈਗਾ ਕਿ ਸਾਡੀ ਜੇ ਦਿਮਾਗ ਤੰਦਰੁਸਤ ਕਰਨਾ ਤਾਂ ਕਿਤਾਬਾਂ ਪੜ੍ਹਨੀਆਂ ਲਾਜ਼ਮੀ ਹੈ, ਜੇ ਸਰੀਰ ਤੰਦਰੁਸਤ ਕਰਨਾ ਹੈਗਾ ਤਾਂ ਸਾਨੂੰ ਸ਼ੁੱਧ ਭੋਜਨ ਹੈ ਜਿਹੜਾ ਉਹ ਖਾਣਾ ਚਾਹੀਦਾ। ਸਾਡੀਆਂ ਰਸੋਈਆਂ ਦਾ ਜਿਹੜਾ ਮੁਹਾਂਦਰਾ ਤੰਦਰੁਸਤੀ ਵਾਲਾ ਹੋਣਾ ਚਾਹੀਦਾ। ਪਹਿਲਾਂ ਜਿਹੜਾ ਕਿਸਾਨ ਸੀਗਾ, ਅੱਜ ਤੋਂ ਜੇ ਦੋ ਦਹਾਕੇ ਪਹਿਲਾਂ ਦੀ ਗੱਲ ਕਰੀਏ ਜਾਂ ਤਿੰਨ ਦਹਾਕੇ ਪਹਿਲਾਂ ਦੀ ਗੱਲ ਕਰੀਏ, ਤਾਂ ਕਿਸਾਨ ਬਾਜ਼ਾਰ 'ਚ ਵੇਚਣ ਜਾਂਦਾ ਸੀ, ਅੱਜ ਕਿਸਾਨ ਬਾਜ਼ਾਰ 'ਚੋਂ ਲੈਣ ਜਾਂਦਾ। ਮਤਲਬ ਇਸ ਕਨਸੈਪਟ ਨੂੰ ਤੋੜਦਾ ਇਸ ਤਰ੍ਹਾਂ ਦਾ ਸਾਹਿਤਕ ਮੇਲਾ ਜਿਹੜਾ ਹੈਗਾ, ਤਾਂ ਕਿ ਲੋਕ ਕਿਸਾਨ ਹੈ ਜਿਹੜਾ ਉਹ ਬਾਜ਼ਾਰ 'ਚ ਲੈ ਕੇ ਜਾਵੇ ਆਪਣੀਆਂ ਚੀਜ਼ਾਂ, ਆਪਣੀ ਵੰਨਗੀ, ਆਪਣੇ ਆਪਣੀਆਂ ਵਸਤੂਆਂ, ਤੇ ਖਪਤਕਾਰ ਦੀ ਝੋਲੀ 'ਚ ਸ਼ੁੱਧ ਚੀਜ਼ਾਂ ਪੈਣ। ਤਾਂ ਆਮ ਤੌਰ ਦੇ ਉੱਤੇ ਇਹ ਹੁੰਦਾ ਸੀ ਕਿ ਜਦੋਂ ਮੰਡੀ ਵੀ ਜਾਂਦਾ ਸੀ ਤਾਂ ਕੋਈ ਵੀ ਚੀਜ਼ ਲਾਲੇ ਨੂੰ ਦੇਣ ਜਾਂਦਾ ਸੀ, ਭਾਵੇਂ ਸਰੋਂ ਦਾ ਸਾਗ ਹੀ ਹੁੰਦਾ ਸੀ, ਤੋੜ ਕੇ ਲੈ ਕੇ ਜਾਂਦਾ ਸੀ ਕਿਸਾਨ, ਜਾਂ ਹੋਰ ਚੀਜ਼ਾਂ ਹੁੰਦੀਆਂ ਸੀ, ਦਾਲਾਂ ਹੁੰਦੀਆਂ ਸੀ, ਅਨਾਜ ਹੁੰਦੇ ਸੀ ਇਸ ਤਰ੍ਹਾਂ ਦੇ। ਤਾਂ ਮਤਲਬ ਉਹ ਬਾਜ਼ਾਰ ਜਿਹੜਾ ਕਿਸਾਨੀ ਨਾਲ ਜੁੜਿਆ ਹੋਇਆ ਸੀ। ਭਾਵੇਂ ਅੱਜ ਵੀ ਇਹ ਸੱਚ ਹੈ ਕਿ ਦੁਨੀਆ ਦਾ ਕੁੱਲ ਕੱਚਾ ਮਾਲ ਹੈ ਜਿਹੜਾ ਧਰਤੀ ਦੀ ਪੈਦਾਵਾਰ ਹੀ ਹੈ, ਧਰਤੀ ਨੇ ਹੀ ਸਿਰਜਣਾ ਕਰਨੀ ਹੈ, ਤਾਂ ਜੋ ਕਾਰਪੋਰੇਟ ਦੀ ਨਿਗਾਹ ਜਿਹੜੀ ਉਹ ਵੀ ਧਰਤੀ ਤੇ ਤਾਂਹੀਓ ਲੱਗੀ ਹੋਈ ਹੈ। ਤਾਂ ਕਿਸਾਨੀ ਨੂੰ ਇਸ ਗੱਲ ਲਈ ਸੋਚਣਾ ਬਣਦਾ, ਸ- ਸਿਰ ਯਤਨ ਕਰਨੇ ਚਾਹੀਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਸਾਰਥਕ ਮੇਲੇ ਹੈਗੇ ਆ, ਸਾਹਿਤਕ ਮੇਲੇ ਹੈਗੇ ਆ, ਉਹਨਾਂ ਦਾ ਆਯੋਜਨ ਮ, ਹੋਣਾ ਬਹੁਤ ਲਾਜ਼ਮੀ ਹੈਗਾ, ਤਾਂ ਕਿ ਜਿਹੜਾ ਸਾਡਾ ਵਰਗ ਹੈਗਾ, ਖਾਸ ਕਰਕੇ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈਗੀ, ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਇਹ ਚੀਜ਼ਾਂ ਸਿੱਖਣ ਵਾਲੀਆਂ ਮਿਲਦੀਆਂ। ਕਈ ਚੀਜ਼ਾਂ ਤੋਂ ਅਵੇਸਲੇ ਹੈ, ਬਹੁਤ ਚੀਜ਼ਾਂ ਅਸੀਂ ਛੱਡ ਚੁੱਕੇ ਆ। ਜਿਵੇਂ ਹਾਲਾਂਕਿ ਹੁਣ ਤਾਂ ਚਲੋ ਗੁੜ ਵਾਲੇ ਪਾਸੇ ਨੂੰ ਆਏ ਆ ਲੋਕ, ਸ਼ਹਿਦ ਖਾਣ ਵਾਲੇ ਪਾਸੇ ਨੂੰ ਆਏ ਆ, ਸ਼ਹਿਦ ਤੋਂ ਬਣੀਆਂ ਹੋਈਆਂ ਵਸਤਾਂ ਖਾਣ ਵਾਲੇ ਪਾਸੇ ਨੂੰ ਆਏ ਆ। ਸ਼ੁੱਧ ਚੀਜ਼ਾਂ ਦੀ ਗੱਲ ਹੁੰਦੀ ਹੈ, ਹਲਦੀ ਸ਼ੁੱਧ ਦੀ ਗੱਲ ਹੁੰਦੀ ਹੈ। ਨਹੀਂ ਤਾਂ ਅਕਸਰ ਇਹ ਦੇਖਿਆ ਜਾਂਦਾ ਕਿ ਹਲਦੀ ਪੈ ਮਤਲਬ ਹਰ ਘਰ 'ਚ ਵਰਤੀ ਜਾਂਦੀ ਹੈ, ਪਰ ਉਹ ਆਉਂਦੀ ਬਾਜ਼ਾਰ ਚੋਂ ਹੈ। ਤੇ ਜੇ ਕਿਸੇ ਨੂੰ ਇਹ ਸਵਾਲ ਕਰੋ ਕਿ ਉਹ ਹਲਦੀ ਕਿੱਥੋਂ ਲੈ ਕੇ ਆਇਆ, ਤਾਂ ਉਹ ਕਹਿੰਦਾ ਜਾਂ ਤਲਵੰਡੀ ਸਾਬੋ ਜਾਂ ਮੌੜ ਜਾਂ ਕਿਸੇ ਦੁਕਾਨ ਤੋਂ। ਤੇ ਉਦੋਂ ਅਗਲਾ ਸਵਾਲ ਇਹ ਪੁੱਛੋ ਵੀ ਭਾਈ ਮੌੜ ਕਿੱਥੋਂ ਆਈ ਜਾਂ ਤਲਵੰਡੀ ਕਿੱਥੋਂ ਆਈ ਜਾਂ ਬਠਿੰਡੇ ਕਿੱਥੋਂ ਆਈ, ਤਾਂ ਉਹ ਕਹਿੰਦਾ ਵੀ ਉਹ ਦਿੱਲੀੋਂ ਆਈ ਹੋਣੀ ਹੈ। ਹਾਲਾਂਕਿ ਮਤਲਬ ਇਹ ਹੋਣਾ ਵੀ ਧਰਤੀ ਤੋਂ ਹੀ ਪੈਦਾ ਹੋਈ ਹੋਈ ਹਲਦੀ ਹੈ, ਪਰ ਉਹ ਬਹੁਤ ਤਰ੍ਹਾਂ ਦੀ ਮਿਲਾਵਟੀ ਹਲਦੀ ਹੈ। ਜੇ ਕਿਸਾਨ ਖੁਦ ਪੈਦਾ ਕਰਨਗੇ, ਅਸੀਂ ਬੀਟਰੀਟ ਨੈਚੁਰਲ ਹਲਦੀ ਜਿਹੜੀ ਪ੍ਰੋਸੈਸਿੰਗ ਕਰਦੇ ਆ ਔਰ ਖਪਤਕਾਰ ਦੀ ਝੋਲੀ ਪਾਉਣ ਵਾਸਤੇ, ਤਾਂ ਇਹ ਚੀਜ਼ਾਂ ਜਿਹੜੀਆਂ ਇਹੀ ਚੀਜ਼ਾਂ ਹਰ ਹਰ ਰੋਜ਼ ਸਾਡੀ ਰਸੋਈ 'ਚ ਵਰਤੀਆਂ ਜਾਂਦੀਆਂ। ਪਰ ਜ਼ਰੂਰੀ ਇਹ ਹੈ ਕਿ ਸਾਨੂੰ ਤੰਦਰੁਸਤੀ ਚਾਹੀਦੀ ਹੈ ਤਾਂ ਸਾਨੂੰ ਸ਼ੁੱਧ ਚੀਜ਼ਾਂ, ਨੈਚੁਰਲ ਚੀਜ਼ਾਂ ਖਾਣ ਵਾਲੇ ਪਾਸੇ ਆਉਣਾ ਪਊਗਾ।
ਤੁਹਾਡਾ ਤਿਆਰ ਕੀਤਾ ਹੋਇਆ ਸ਼ੁੱਧ ਅ, ਸਮਾਨ ਕਿੱਥੋਂ ਤੇ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ ਹੈ?
ਮੇਰਾ ਅ, ਨਾਮ ਜਗਤਾਰ ਸਿੰਘ ਹੈ, ਪਿੰਡ ਮੰਡੀ ਖੁਰਦ ਹੈ, ਅ, ਜ਼ਿਲ੍ਹਾ ਬਠਿੰਡਾ ਹੈਗਾ, ਔਰ ਮੇਰਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਅਠਾਰਾਂ ਜ਼ੀਰੋ ਜ਼ੀਰੋ ਅੱਠ ਸੱਠ। ਤੁਸੀਂ ਇਸ ਨੰਬਰ ਤੇ ਵੀ ਮੇਰੇ ਨਾਲ ਅ, ਗੱਲ ਕਰ ਸਕਦੇ ਹੋ। ਸਾਡਾ ਸਮਾਨ ਬਠਿੰਡਾ ਅ, ਆਸ-ਪਾਸ ਦੀਆਂ ਮੰਡੀਆਂ 'ਚ ਲਗਭਗ ਮਿਲ ਜਾਂਦਾ ਹੈਗਾ। ਜਦੋਂ ਤੁਸੀਂ ਸੰਪਰਕ ਕਰੋਗੇ ਤੇ ਅਸੀਂ ਤੁਹਾਨੂੰ ਪਤਾ ਟਿਕਾਣਾ ਸਾਰਾ ਦੱਸ ਸਕਦੇ ਹਾਂ ਕਿ ਅਸੀਂ ਇਸ ਜਗ੍ਹਾ ਤੋਂ ਤੁਸੀਂ ਮਿਲ ਸਕਦੇ ਹਾਂ। ਔਰ ਸਾਡਾ ਤਾਂ ਹੁਣ ਇਸ ਇੱਥੋਂ ਤੱਕ ਕਿ ਅਸੀਂ ਅਦਰ ਡਿਸਟ੍ਰਿਕਟ ਦੇ ਵਿੱਚ ਵੀ ਕੰਮ ਕਰ ਰਹੇ ਹਾਂ। ਪੰਜਾਬ ਦੇ ਇਲਾਵਾ ਅਸੀਂ ਅਦਰ ਸਟੇਟਾਂ ਦੇ ਵਿੱਚ ਵੀ ਜਾ ਰਹੇ ਹਾਂ। ਜਿਵੇਂ ਸਾਡਾ ਹਿਸਾਰ ਤੋਂ ਵੀ ਸਮਾਨ ਮਿਲ ਜਾਂਦਾ ਹੈ, ਜਾਂ ਹਨੂੰਮਾਨਗੜ੍ਹ ਵਾਲੇ ਪਾਸੇ ਨੂੰ ਵੀ ਸਾਡਾ ਜਿਹੜਾ ਹੈਗੇ ਆ ਸਟੋਰ, ਤਾਂ ਮਤਲਬ ਅ, ਚੰਡੀਗੜ੍ਹ ਮੋਹਾਲੀ ਤੋਂ ਵੀ ਸਮਾਨ ਮਿਲ ਜਾਂਦਾ ਹੈਗਾ, ਕਿਉਂਕਿ ਅਸੀਂ ਦੋ ਬ੍ਰਾਂਡਾਂ ਦੇ ਨਾਂ ਤੇ ਕੰਮ ਕਰ ਰਹੇ ਹਾਂ, ਇੱਕ ਨਿਊ ਸੋਨਾ ਸੈਲਫ ਹੈਲਪ ਗਰੁੱਪ, ਦੂਜਾ ਹੈਗਾ ਸਾਡਾ B Treat Natural Products Private Limited ਦੇ ਨਾਂ ਤੇ। ਤੇ ਬੀ ਟਰੀਟ ਦੇ ਜਿਹੜੇ ਉਤਪਾਦ ਹੈਗੇ ਆ, ਉਹਦੇ ਚ ਸ਼ਹਿਦ, ਸ਼ੁੱਧ ਸ਼ਹਿਦ ਹੈਗਾ, ਬੀ ਪੋਲਨ ਹੈਗਾ, ਕਰੈਕ ਕਰੀਮਸ ਹੈਗੀਆਂ ਤੇ ਹਲਦੀ ਹੈਗੀ ਹੈ। ਸਾਡੇ ਬਹੁਤ ਤਰ੍ਹਾਂ ਦੇ ਅਚਾਰ ਹੈਗੇ ਆ, ਜਿਹੜੇ ਨੈਚੁਰਲ ਅਚਾਰ ਹੈਗੇ ਆ, ਤਾਂ ਉਹ ਚੀਜ਼ਾਂ ਸਾਡੇ ਕੋਲੋਂ ਅਵੇਲੇਬਲ ਮਿਲ ਜਾਂਦੀਆਂ।